ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਭਾਈ ਧੰਨਾ ਜੀ ਦਾ। ਇਹ ਗੁਰਦੁਆਰਾ ਸਾਹਿਬ ਰਾਜਸਥਾਨ 'ਚ ਪੈਂਦਾ ਜੀ। ਤੇ ਸੰਗਤ ਜੀ, ਅੱਜ ਸਾਡਾ ਪਹਿਲਾ ਦਿਨ ਆ ਵੀਡੀਓ ਸ਼ੂਟ ਕਰਨੇ ਦਾ, ਤੇ ਆਪਾਂ ਚੈਨਲ ਨਵਾਂ ਬਣਾਇਆ ਤੇ ਤੁਹਾਨੂੰ ਆਪਾਂ ਦਿਖਾ ਲਾਂਗੇ ਤੁਹਾਨੂੰ ਜਿਹੜੇ ਗੁਰਦੁਆਰਾ ਸਾਹਿਬ ਮਤਲਬ ਆਪਾਂ ਘੱਟ ਪਤਾ ਆ ਜਾਂ ਪੰਜਾਬੀ ਘੱਟ ਆਉਂਦੇ ਆ। ਤੇ ਇੱਥੇ ਸਰਾਵਾਂ ਵਧੀਆ ਬਣੀਆਂ ਆ, ਜਿਹੜੇ ਬਾਏ ਰੋਡ ਹਜ਼ੂਰ ਸਾਹਿਬ ਨੂੰ ਜਾਂਦੇ ਆ ਉਹ ਉਹਨਾਂ ਲਈ ਰਿਹਾਇਸ਼ ਲਈ, ਤੇ ਬਹੁਤ ਮਤਲਬ ਕਾਫੀ ਵੱਡੀ ਜਗ੍ਹਾ ਆ। ਤੇ
ਬਤਾਲੀ ਵੀਘੇ, ਬਤਾਲੀ ਵੀਘੇ, ਹਾਂ ਬਤਾਲੀ ਵੀ
ਬਤਾਲੀ ਬਤਾਲੀ ਆ ਪਾਰਟਨਰ, ਬਤਾਲੀ ਵਿੱਘੇ ਆ ਜੀ ਗੁਰਦੁਆਰਾ ਸਾਹਿਬ ਨੂੰ ਆਉਂਦੇ, ਪਰ ਆਉਂਦੇ ਤਾਂ ਜ਼ਿਆਦੇ ਆ, ਪਰ ਥੋੜ੍ਹੇ ਬਹੁਤੇ ਜਿੱਦਾਂ ਬਾਅਦ ਚ ਪਿੰਡ ਵਾਲਿਆਂ ਨੇ ਕਬਜ਼ਾ ਕਰ ਲਿਆ ਆ, ਮੰਦਿਰ ਬਣਾ ਲਿਆ ਜਿੱਦਾਂ, ਤੇ ਉਹ ਚਲੋ ਇਹਨਾਂ ਦਾ ਵਿਵਾਦ ਹੋਊਗਾ ਆਪਣਾ।
ਪਿੰਡ ਵਾਲਿਆਂ ਨੇ ਕਬਜ਼ਾ
ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਆ। ਤੇ ਅਸੀਂ ਤੁਹਾਨੂੰ
ਇਹ ਸਾਡੇ।
ਇਹ ਆਪਣੀਆਂ ਬਾਈਕਾਂ ਆ, ਤੇ ਆਪਾਂ ਬਾਈਕਾਂ 'ਤੇ ਘੁੰਮਾਂਗੇ ਤੇ ਨਾਲੇ ਤੁਹਾਨੂੰ ਘੁਮਾਵਾਂਗੇ ਵੀ, ਤੇ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ ਹਨਾ, ਤੇ ਤੁਹਾਡਾ ਐਂਟਰਟੇਨਮੈਂਟ ਵੀ ਕਰਾਂਗੇ ਹਨਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਜਿੱਥੇ ਜਿੱਥੇ ਵੀ ਗਏ ਤੁਹਾਨੂੰ ਨਾਲ ਲਿਜਾਵਾਂਗੇ।
ਹਾਂ, ਜਿੱਥੇ ਗਏ ਤੁਹਾਨੂੰ ਦਿਖਾ ਲਾਂਗੇ, ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਹਾਂ ਇੱਥੇ ਵੀ ਮਾਰਦੇ ਮਾੜਾ ਜਿਹਾ ਇਤਿਹਾਸ
ਆ ਸੰਗਤ ਜੀ, ਆ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ,
ਤੁਸੀਂ ਕੈਪਚਰ ਕਰ ਲਿਓ, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ।
ਇਹ 'ਚ ਸਾਰਾ ਇਤਿਹਾਸ ਲਿਖਿਆ ਭਾਈ ਧੰਨਾ ਜੀ ਬਾਰੇ ਤੇ ਇਸ ਸਥਾਨ ਬਾਰੇ।
ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਆ। ਚਲੋ ਉਧਰ ਇਤਿਹਾਸਕ ਖੂਹ ਵੀ ਮਾੜੇ ਜਿਹੇ ਦਰਸ਼ਨ ਕਰਾਉਣੇ, ਇੱਥੇ ਚੱਲਦੀ ਵੀਡੀਓ ਤੇ।
ਠੀਕ ਹੈ ਜੀ, ਕਾਫੀ ਵੱਡਾ ਆ ਗੁਰਦੁਆਰਾ ਸਾਹਿਬ, ਤੇ ਇੱਧਰ ਮਿਊਜ਼ੀਅਮ ਵੀ ਬਣਾਇਆ ਇਹਨਾਂ ਨੇ, ਉਹ ਸਰਕਾਰ ਨੇ ਆ ਰੈੱਡ ਕਲਰ ਦਾ ਤੁਹਾਨੂੰ ਵੀਡੀਓ 'ਚ ਦਿਖਦਾ ਹੋਊਗਾ ਪਿੱਛੇ, ਉਹ ਮਿਊਜ਼ੀਅਮ ਬਣਾਇਆ ਸਰਕਾਰ ਨੇ ਆ, ਮੈਂ ਰਾਜਸਥਾਨ ਸਰਕਾਰ ਨੇ ਆ ਨਾ ਪਾਰਟਨਰ।
ਸਰਕਾਰ ਨੇ ਬਣਾਇਆ, ਰਾਜਸਥਾਨ ਸਰਕਾਰ ਨੇ। ਵਸੁੰਧਰਾ ਰਾਜੇ, ਹਾਂ ਹਾਂ ਵਸੁੰਧਰਾ ਰਾਜੇ ਮੁੱਖ ਮੰਤਰੀ ਸੀਗੀ ਉਸ ਵੇਲੇ ਬਣਿਆ ਇਹ।
ਅੱਛਾ, ਇੱਥੇ ਚੌਵੀ ਘੰਟੇ ਲੰਗਰ ਚੱਲਦਾ ਜੀ।
ਹੂੰ
ਤੇ ਆਪਣੀ ਹਾਂ ਪੰਜਾਬੀ ਬੰਦੇ ਘੱਟ ਵਾ ਇੱਥੇ ਹੈ ਨਾ, ਘੱਟ ਆ, ਤੇ ਸੰਗਤ ਤਾਂ ਬਹੁਤ ਆਉਂਦੀ ਆ ਸੰਗਤ, ਕਿਉਂਕਿ ਜਿਹੜੀ ਹਜ਼ੂਰ ਸਾਹਿਬ ਨੂੰ ਜਾਣੀ ਆ ਬਾਈ ਰੋਡ, ਉਹ ਇੱਥੇ ਹੋ ਕੇ ਹੀ ਜਾਂਦੀ ਆ, ਪ੍ਰਸ਼ਾਦਾ ਪਾਣੀ ਛਕਦੇ ਆ, ਰਿਹਾਇਸ਼ ਬਹੁਤ ਵਧੀਆ ਆ।
ਹਾਂ ਥੋੜੇ ਯਾਰ ਹੈ ਸੰਗਤ ਆਉਂਦੀ ਹੈ।
ਆਪਾਂ ਨੂੰ ਮੈਨੂੰ ਉਮੀਦ ਨਹੀਂ ਵੀ ਪੰਜਾਬ ਤੋਂ ਬਾਹਰ ਇੱਥੇ ਆ ਕੇ ਮਤਲਬ ਵਧੀਆ ਰੋਟੀ ਪਾਣੀ ਸਾਰਾ ਕੁਛ ਨਾ ਵਧੀਆ ਇੱਥੇ ਹੀ ਆ ਹਨਾ।
ਨਹੀਂ ਇੱਕ ਨੰਬਰ ਜੀ, ਇੱਕ ਨੰਬਰ ਮਹਾਰਾਜ ਦਾ ਵਧੀਆ।
ਹਾਂ, ਸਾਰਾ ਕੁਛ ਵਧੀਆ, ਨਹੀਂ ਤਾਂ ਹੋਰ ਤਾਂ ਬਸ ਐਵੇਂ ਠੀਕ ਠਾਕ ਹੀ ਆ।
ਹਾਂਜੀ
ਆਹ ਅਸੀਂ ਤੁਹਾਨੂੰ ਦੱਸਦੇ ਆ ਪੁਰਾਤਨ ਖੂਹ ਆ, ਜਿੱਥੇ ਮਤਲਬ ਜਿਹਨਾਂ ਭਾਈ ਧੰਨ ਭਗਤ ਧੰਨਾ ਜੀ ਖੇਤੀ ਕਰਦੇ ਨਾ।
ਭਗਤ ਧੰਨਾ ਜੀ ਪਾਣੀ ਲਾਇਆ ਕਰਦੇ ਸੀ, ਹਾਂ ਖੇਤੀ ਕਰਿਆ ਕਰਦੇ ਸੀ, ਪਾਣੀ ਲਾਉਂਦੇ ਸੀ ਆਪਣੀ ਜ਼ਮੀਨ ਨੂੰ।
ਹਾਂ,
ਪੁਰਾਤਨ ਖੂਹ ਹੈ।
ਚੱਲ ਇੱਥੇ ਦਿਖਾ।
ਇਹ ਉੱਪਰ ਬਾੜ ਆ, ਮਤਲਬ ਅੰਦਰ ਨਹੀਂ ਬਣ। ਮੈਂ ਕਹਿੰਦਾ ਤੂੰ ਕਬੂਤਰਾਂ ਤੋਂ ਨਾ ਜਾਲ ਜੂਲ ਲਾਇਆ ਨਾ।
ਹਾਂ, ਕਬੂਤਰਾਂ ਤੋਂ ਜਾਲੀ ਲਾਈ ਹੋਈ ਹੈ, ਕਬੂਤਰ ਵਿੱਚ ਵੜਦੇ ਬਹਿੰਦੇ ਆ, ਪਾਣੀ ਵਰਤਦੇ ਆ, ਯੂਜ਼ ਕਰਦੇ ਆ ਇਸ ਖੂਹ ਦਾ।
ਠੀਕ ਹੈ ਜੀ ਸੰਗਤ ਜੀ, ਬਾਕੀ ਫਿਰ ਅਗਲੀ ਵੀਡੀਓ ਤੁਹਾਨੂੰ ਦਿਖਾਲਾਂਗੇ।
ਮਿਲਦੇ ਆ ਜੀ ਅਗਲੀ ਵੀਡੀਓ 'ਚ।
ਮਿਲਦੇ ਆ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਆਸ ਕਰਾਂਗੇ ਵੀ ਵਧੀਆ
ਲਾਈਕ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਜ਼ਰੂਰ ਕਰਿਓ ਜੀ।
ਨਜ਼ਾਰੇ ਲਓ ਬਾਕੀ। ਠੀਕ ਹੈ ਜੀ ਸੰਗਤ ਜੀ।